ਹਾਂਜੀ ਪਿਆਰੇ ਵਿਦਿਆਰਥੀਓ, ਜਿਨ੍ਹਾਂ ਨੇ ਮੈਰੀਟੋਰੀਅਸ ਸਕੂਲਾਂ ਤੇ ਐਸਓਈ ਸਕੂਲਾਂ ਦੇ ਲਈ ਅਪਲਾਈ ਕੀਤਾ ਸੀਗਾ ਤੇ ਉਹਨਾਂ ਦੀ ਲਾਸਟ ਤਰੀਕ ਜਿਹੜੀ ਸਤਾਈ ਸੀਗੀ ਗਿਆਰ੍ਹਵੀਂ ਲਈ ਤੇ ਨੌਵੀਂ ਲਈ ਪੱਚੀ ਸੀਗੀ। ਇਸ ਤੋਂ ਬਾਅਦ ਜੇ ਕਿਸੇ ਪੱਤਰ ਜਾਰੀ ਹੋਇਆਗਾ, ਜੇ ਕਿਸੇ ਵਿਦਿਆਰਥੀ ਦੀ ਜਿਹੜੀ ਕਿਸੇ ਫਾਰਮ ਦੇ ਵਿੱਚ ਕੋਈ ਤਰੁੱਟੀ ਹੈ ਕਿਸੇ ਪ੍ਰਕਾਰ ਦੀ, ਤਾਂ ਤੁਸੀਂ ਤੁਸੀਂ ਉਸ ਨੂੰ ਸੋਧ ਸਕਦੇ ਹੋਗੇ। ਤਾਂ ਪੱਤਰ ਜਾਰੀ ਹੋਇਆ ਸਾਲ ਦੋ ਹਜ਼ਾਰ ਪੱਚੀ ਦੌਰਾਨ ਐਸਓਈ ਤੇ ਮੈਰੀਟੋਰੀਅਸ ਸਕੂਲਾਂ ਜਮਾਤ ਨੌਵੀਂ ਤੇ ਗਿਆਰ੍ਹਵੀਂ ਵਿੱਚ ਦਾਖਲੇ ਲਈ ਸਾਂਝੀ ਪ੍ਰਵੇਸ਼ ਪ੍ਰੀਖਿਆ ਸੰਬੰਧੀ। ਤਾਂ ਫਟਾਫਟ ਦੱਸਦੇ ਹਾਂ ਤੁਸੀਂ ਇਸ ਪੱਤਰ ਦਾ ਮੰਤਵ ਤੁਹਾਨੂੰ ਦੱਸ ਦਿੱਤਾ ਮੈਂ। ਪੁਆਇੰਟ ਨੰਬਰ ਇੱਕ ਕਹਿ ਰਿਹਾ ਵੀ ਨੌਵੀਂ ਲਈ ਰਜਿਸਟ੍ਰੇਸ਼ਨ ਪੱਚੀ ਸੀਗੀ ਤੇ ਗਿਆਰ੍ਹਵੀਂ ਦੇ ਲਈ ਸਤਾਈ ਸੀਗੀ। ਤੇ ਨੌਵੀਂ ਦੇ ਵਿੱਚ ਬੱਚੇ ਜਿਹੜੇ ਦੋ ਪੁਆਇੰਟ ਕਹਿੰਦਾ ਗਾ ਵੀ ਪਚੱਤਰ ਜ਼ੀਰੋ ਸਤਾਰਾਂ ਇੰਨੇ ਬੱਚੇ ਜਿਹੜੇ ਹੋਏ ਨੇਗੇ ਜਿਨ੍ਹਾਂ ਨੇ ਫਾਰਮ ਭਰਿਆ ਗਾ, ਜਾਣੀ ਕਿ ਅਤੇ ਅੱਗੇ ਹੈਗਾ ਉਣਾਨਵੇਂ ਜ਼ੀਰੋ ਚੁਤਾਲੀ ਇੰਨੇ ਬੱਚੇ ਹੋਏ ਨੇਗੇ, ਉਣਾਨਵੇਂ ਹਜ਼ਾਰ ਹੋ ਗਏ ਜਾਣੀ ਕਿ। ਅਤੇ ਕੁੱਲ ਹੋ ਗਏ ਇਹ ਇੱਕ ਲੱਖ ਚੌਂਹਠ ਹਜ਼ਾਰ ਜ਼ੀਰੋ ਇਕਾਹਠ ਵਿਦਿਆਰਥੀਆਂ ਵੱਲੋਂ ਰਜਿਸਟ੍ਰੇਸ਼ਨ ਕੀਤੀ ਗਈ ਆ। ਅਤੇ ਜਿਹੜੀ ਕੰਮ ਦੀ ਗੱਲ ਆ, ਤੁਹਾਡੀ ਜਿਹੜਾ ਡਾਟਾ ਗਾ ਤੀਜੇ ਨੰਬਰ 'ਤੇ ਦਿੱਤਾ ਗਿਆ ਵੀ ਕੁਝ ਗਲਤ ਕਾਲਮ ਕਾਲਮ ਭਰੇ ਗਏ, ਉਹਨਾਂ ਨੂੰ ਸਹੀ ਕਰਨ ਦੇ ਲਈ ਤੁਸੀਂ ਪੋਰਟਲ ਦਾ ਤਿੰਨ ਦਿਨਾਂ ਦੇ ਵਿੱਚ ਤਿੰਨ ਤਿੰਨ ਪੱਚੀ ਤੋਂ ਲੈ ਕੇ ਪੰਜ ਤਿੰਨ ਪੱਚੀ ਤੱਕ correction ਵਿੰਡੋ ਖੋਲ੍ਹੀ ਜਾ ਰਹੀ ਆ। ਸੋ ਵਿਦਿਆਰਥੀਆਂ ਵੱਲੋਂ ਆਪਣੇ ਗਲਤ ਭਰੇ ਫਾਰਮਾਂ ਵਿੱਚ ਕੁਝ ਕਾਲਮਾਂ ਨੂੰ ਸਹੀ ਕਰਨ ਲਈ ਪੋਰਟਲ 'ਤੇ ਦਿੱਤੇ ਗਏ ਮੋਡੀਫਾਈ ਬਟਨ 'ਤੇ ਕਲਿੱਕ ਕੀਤਾ ਜਾਵੇ ਅਤੇ ਕਾਲਮਾਂ ਵਿੱਚ ਸੋਧ ਕਰਨ ਉਪਰੰਤ ਫਾਈਨਲ ਸਬਮਿਸ਼ਨ ਕਰਨੀ ਯਕੀਨੀ ਬਣਾਈ ਜਾਵੇ। ਤਾਂ ਫਾਈਨਲ ਸਬਮਿਸ਼ਨ ਨਾ ਕਰਨ ਦੀ ਸੂਰਤ ਵਿੱਚ ਵਿਦਿਆਰਥੀ ਨੂੰ ਪ੍ਰੀਖਿਆ ਦੇਣ ਲਈ ਰੋਲ ਨੰਬਰ, ਐਡਮਿਟ ਕਾਰਡ ਜਾਣੀ ਕਿ ਜਾਰੀ ਨਹੀਂ ਹੋਣਗੇ। ਇਹ ਤੁਸੀਂ ਕਰ ਸਕਦੇ ਹੋਗੇ। ਜੇਕਰ ਡਾਟੇ ਵਿੱਚ ਸੋਧ ਕਰਨੀ ਹੈ, ਮੋਡੀਫਾਈ ਬਟਨ 'ਤੇ ਕਲਿੱਕ ਕਰਨਾ ਅਤੇ ਉਹ ਤੋਂ ਬਾਅਦ ਉਹਨੂੰ ਫਾਈਨਲ ਸਬਮਿਸ ਜਿਹੜਾ ਸਬਮਿਸ਼ਨ ਜ਼ਰੂਰ ਕਰ ਦਿਓ ਜਿਹੜਾ ਇਸ ਤਰੀਕੇ ਦਾ। ਤਾਂ ਫਿਰ ਇਸ ਤਰੀਕੇ ਦੇ ਨਾਲ ਸਹੀ ਡਾਟਾ ਭਰਨ ਦੇ ਲਈ ਪ੍ਰੇਰਿਤ ਕੀਤਾ ਜਾਵੇ। ਅਤੇ ਸੋਲਾਂ ਤਿੰਨ ਪੱਚੀ ਨੂੰ ਜਮਾਤ ਨੌਵੀਂ ਦੀ ਹੋਣ ਜਾ ਰਹੀ ਪ੍ਰੀਖਿਆ ਦੇ ਐਡਮਿਟ ਕਾਰਡ ਤੇ ਮਿਤੀ ਦਸ ਤਿੰਨ ਪੱਚੀ ਤੋਂ ਪੋਰਟਲ 'ਤੇ ਲਾਈਵ ਜਿਹੜਾ ਕੀਤੇ ਜਾਣਗੇ। ਇਹ ਸੀਗੀ ਜਾਣਕਾਰੀ ਡਾਟੇ ਦੇ ਵਿੱਚ ਜੇਕਰ ਗਲਤੀ ਹੈ ਤਾਂ ਉਹਨੂੰ ਠੀਕ ਕਰਨ ਬਾਰੇ ਇੱਕ ਮੌਕੇ ਨੂੰ ਦੱਸਣ ਸੰਬੰਧੀ। ਧੰਨਵਾਦ। ਚੈਨਲ 'ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵਿਦਿਆਰਥੀਆਂ ਤੱਕ ਇਹ ਜਾਣਕਾਰੀ ਜ਼ਰੂਰ ਪਹੁੰਚਦੀ ਕਰਿਓ। ਸ਼ੁਕਰੀਆ।